ਫਿਰ ਉਹ ਗੱਲ ਇੱਕ ਮਸਲਾ ਜਿਹੜਾ ਕੁੜੀ ਦੇ ਯੋਗਾ ਦਾ ਵੀ ਕਹਿੰਦੇ ਦਰਬਾਰ ਸਾਹਿਬ ਜਾ ਕੇ ਕੁੜੀ ਨੇ ਯੋਗਾ ਕੀਤਾ, ਮੰਨ ਲਓ ਉਹਨੇ ਕੀਤਾ, ਜਾਣੇ ਕੀਤਾ, ਅਣਜਾਣੇ ਕੀਤਾ, ਕੀਤਾ ਗਲਤ। ਇਹਦੇ ਵਿੱਚ ਸੇਵਾਦਾਰਾਂ ਦੀ ਅਣਗਹਿਲੀ ਕਹਿ ਸਕਦੇ ਹਾਂ ਅਸੀਂ, ਉੱਥੋਂ ਦੇ ਸਾਰੇ ਢਾਂਚੇ ਦੀ ਕਹਿ ਸਕਦੇ ਹਾਂ। ਉਹ ਬੱਚੀ ਨੂੰ ਸਮਝਾਇਆ ਜਾ ਸਕਦਾ, ਉਹਨੂੰ ਦੱਸਿਆ ਜਾ ਸਕਦਾ ਵੀ ਬੇਟਾ ਇਹ ਇਸ ਤਰ੍ਹਾਂ ਨਹੀਂ, ਐਂ ਹੁੰਦਾ ਇੱਥੇ, ਇਹ ਨਹੀਂ ਕਰਨਾ। ਉਹ ਕੋਈ ਉਹਨੂੰ ਵੱਡਾ ਇਸ਼ੂ ਬਣਾਉਣ ਦੀ ਲੋੜ ਨਹੀਂ ਹੈਗੀ ਜਿਹਨਾਂ ਵੀ ਰਾਜਨੀਤਿਕ ਲੋਕ ਉਹਦਾ ਫਾਇਦਾ ਉਠਾਉਣ। ਪਰ ਸਾਡੀ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ ਉਹਦੇ 'ਤੇ? ਜਥੇਦਾਰ ਦਾ ਵੀ ਬਿਆਨ ਆ ਉਹਦੇ 'ਤੇ, ਪ੍ਰਧਾਨ ਦਾ ਵੀ, ਉਹ 'ਤੇ ਹੋਰਾਂ ਦਾ ਵੀ ਬਿਆਨ ਆ ਜੀ। ਉਹ 'ਤੇ ਸ਼ਾਇਦ ਮੈਂ ਸੁਣਿਆ ਕਹਿੰਦੇ ਕਾਰਵਾਈ ਵੀ ਕੋਈ ਕੀਤੀ ਜਾਣੀ ਆ, ਪਰਚਾ ਪੁਰਚਾ ਵੀ ਦਰਜ ਹੋਏਗਾ। ਪਰ ਦੂਸਰੇ ਪਾਸੇ ਆ ਜਾਓ ਕਿ ਇੱਕ ਬੱਚੇ ਦੀ ਗਲਤੀ ਸਾਡਾ ਧਰਮ ਆ, ਸਾਡਾ ਧਰਮ ਇਹਦੇ ਨਾਲ ਡਿੱਗ ਪੈਣਾ। ਦੂਸਰੇ ਪਾਸੇ ਗੁਰੂ ਗ੍ਰੰਥ ਸਾਹਿਬ 368 ਲਾਪਤਾ ਹੋ ਜਾਂਦੇ ਆ, ਪਤਾ ਹੀ ਨਹੀਂ, ਗਿਣਤੀ 'ਚ ਨਹੀਂ ਉਹ ਕਿੱਥੇ ਗਏ ਆ, ਕਿੱਥੇ ਭੇਜੇ ਗਏ ਆ। ਉਹਨਾਂ ਦੀ ਗਿਣਤੀ ਪਹਿਲਾਂ 328 ਉਜਾਗਰ ਕੀਤੀ, ਫਿਰ ਸਾਡੇ ਜਥੇਦਾਰ ਨੇ ਕਿਹਾ ਵੀ 328 ਨਹੀਂ 368 ਆ, ਵੀ ਇਹਨਾਂ 'ਤੇ ਫੌਜਦਾਰੀ, ਜਿਹੜੇ ਬੰਦੇ ਗਲਤ ਹੋਣਗੇ ਫੌਜਦਾਰੀ ਪਰਚਾ ਹੋਏਗਾ। ਪਰ ਹੋਇਆ ਨਹੀਂ। ਕਿਉਂ ਨਹੀਂ ਹੋਇਆ? ਕਿਉਂਕਿ ਜਿਹੜੇ ਅਕਾਮਾਂ ਦੇ ਫੋਨ 'ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਿਲਦੇ ਆ, ਨਜਾਇਜ਼ ਚੁਕਾਏ ਜਾਂਦੇ ਆ, ਨਜਾਇਜ਼ ਥਾਵਾਂ 'ਤੇ ਭੇਜੇ ਜਾਂਦੇ ਆ, ਅਣਮਤੀ ਥਾਵਾਂ 'ਤੇ। ਮੇਰੀ ਨਿਗਾਹ ਵਿੱਚ ਉਹ ਥਾਂ ਨੇ ਜਿੱਥੋਂ ਜਥੇਦਾਰਾਂ ਨੇ ਚੱਕੇ ਅਤੇ ਮੁੜ ਕੇ ਜਥੇਦਾਰਾਂ ਨੇ ਰੱਖੇ ਨੇ। ਅਸੀਂ ਐਵੇਂ ਨਹੀਂ ਕੱਚੀਆਂ ਗੱਲਾਂ ਕਰਦੇ। ਉਹ ਤੋਂ ਬਾਅਦ ਆ ਜੋ ਦੇਖੋ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਗੁਰੂ ਗ੍ਰੰਥ ਸਾਹਿਬ ਵਾਲਿਆਂ 'ਤੇ। ਹੁਣ ਉਹ ਤੋਂ ਬਾਅਦ ਆ ਜੋ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਗੁਰਦੁਆਰੇ ਵਿੱਚ, ਬਾਬਾ ਦੀਪ ਸਿੰਘ ਸ਼ਹੀਦ ਜੀ ਜਿਨ੍ਹਾਂ ਦੀ ਕੁਰਬਾਨੀ ਨੂੰ ਦੁਨੀਆ ਦੇ ਵਿੱਚ ਅਸੀਂ ਕਦੇ ਅੱਖੋਂ ਪਰੋਖੇ ਨਹੀਂ ਕਰ ਸਕਦੇ। ਪਰ ਇਹ ਵੀ ਨਹੀਂ ਹੈ ਵੀ ਬਾਕੀ ਸ਼ਹੀਦਾਂ ਨੂੰ ਅਸੀਂ ਤਿਲਾਂਜਲੀ ਦੇ ਦਈਏ, ਬਾਕੀ ਸ਼ਹੀਦਾਂ ਦੀ ਅਸੀਂ ਕਦਰ ਹੀ ਘਟਾ ਦਈਏ, ਬਾਕੀ ਸ਼ਹੀਦ ਹੀ ਕੋਈ ਨਹੀਂ ਹੈ, ਬਾਬਾ ਦੀਪ ਸਿੰਘ ਹੀ ਸ਼ਹੀਦ ਹੈ। ਇਹ ਵੀ ਕਿਸੇ ਨੂੰ ਹਰਗਿਜ਼ ਕੋਈ ਹੱਕ ਨਹੀਂ ਹੈ। ਬਾਬਾ ਦੀਪ ਸਿੰਘ ਸ਼ਹੀਦ ਦੇ ਨਾਲ ਹੋਰ ਵੀ ਸ਼ਹੀਦ ਹੋਏ ਆ ਅਨੇਕਾਂ ਹੀ ਸ਼ਹੀਦਾਂ ਨੂੰ, ਜਿਨ੍ਹਾਂ ਨੂੰ ਅਸੀਂ ਅਰਦਾਸ ਵਿੱਚ ਪੰਥ ਨੇ ਨਾਮ ਦਿੱਤਾ, ਉਹਨਾਂ ਦਾ ਸਤਿਕਾਰ ਹੈ। ਜਿੱਥੇ ਵੀ ਅਰਦਾਸ ਹੁੰਦੀ ਹੈ ਉੱਥੇ ਹਰ ਇੱਕ ਸ਼ਹੀਦ ਨੂੰ ਯਾਦ ਕੀਤਾ ਜਾਂਦਾ, ਚਾਹੇ ਉਹ ਕਿਸੇ ਦੇ ਘਰ ਹੋਵੇ, ਚਾਹੇ ਗੁਰੂ ਘਰ ਵਿੱਚ ਹੋਵੇ। ਪਰ ਉੱਥੇ ਕਿੱਡਾ ਵੱਡਾ ਪਖੰਡ ਚਲਾਇਆ ਜਾ ਰਿਹਾ। ਚਲਾ ਕੌਣ ਰਹੇ ਨੇ? ਜਿਹੜੇ ਅੱਜ ਦੀ ਸਰਕਾਰ ਦੇ ਮਸਤ ਹਾਥੀ ਆ, ਮਸਤ ਹਾਥੀ। ਉਦੋਂ ਤਾਂ ਬਾਈ ਧਾਰ ਦੇ ਹਿੰਦੂ ਭਾੜਿਆਂ ਨੇ ਉਹੀ ਹਾਥੀ ਛੱਡਿਆ ਸੀ ਸ਼ਰਾਬ ਪਿਆ ਕੇ, ਜਿਹੜਾ ਸਾਨੂੰ ਨਜ਼ਰ ਆਉਂਦਾ ਸੀ। ਉਹਨੂੰ ਭਾਈ ਬਚਿੱਤਰ ਸਿੰਘ ਵਰਗਿਆਂ ਨੇ ਕੰਟਰੋਲ ਕਰ ਲਿਆ ਸੀ।
ਉਹ ਸਾਡੀ, ਪਰ ਹੁਣ ਵਿਚਾਰਧਾਰਾ ਬਦਲ ਗਈ ਹੈ। ਹੁਣ ਸਾਡੇ ਤੇ ਹਮਲੇ ਕਰਨ ਦੇ ਮਸਤ ਹਾਥੀਆਂ ਦੇ ਰੂਪ ਬਦਲ ਗਏ ਆ। ਉਹ ਮਸਤ ਹਾਥੀ ਹੈ ਜਿਹੜੇ ਸਾਨੂੰ ਬਿਪਰਵਾਦੀ ਖਾਰੇ ਸਮੁੰਦਰ 'ਚ ਸੁੱਟ ਰਹੇ ਆ, ਜਿਹੜੇ 'ਚੋਂ ਸਾਨੂੰ ਗੁਰੂ ਨੇ ਬਾਹਰ ਕੱਢਿਆ ਸੀ। ਚੁਪਹਿਰੇ ਦੁਪਹਿਰੇ ਚਲੀਸੇ ਕੱਟਣੇ, ਕੋਈ ਬੰਦਾ ਸਾਬਤ ਕਰ ਦੇ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ, ਕੋਈ ਬੰਦਾ ਦੁਨੀਆ 'ਚੋਂ ਜਥੇਦਾਰ, ਕੋਈ ਬਾਬਾ, ਉਹਨੂੰ ਵੀ ਖੁੱਲ੍ਹਾ ਚੈਲੰਜ ਆ ਜਿਹੜਾ ਗੁਰੂ ਇਕਬਾਲ ਸਿੰਘ ਕਹਿ ਰਿਹਾ, ਆਪਣੇ ਘਰਾਂ 'ਚ ਵੀ ਸ਼ੁਰੂ ਕਰ ਲਓ, ਜਿੱਥੇ ਮਰਜ਼ੀ ਬੈਠ ਜੇ, ਜਿੱਥੇ ਮਰਜ਼ੀ ਡਿਬੇਟ ਕਰ ਲਿਓ, ਕੋਈ ਪਰਵਾਹ ਨਹੀਂ ਆ। ਜਿੱਥੇ ਹੋਰ ਮਰ ਗਏ ਅਸੀਂ ਹੋਰ ਮਰ ਜਾਂਗੇ, ਕੋਈ ਚੱਕਰ ਨਹੀਂ ਆ। ਪਰ ਉਹ ਬੰਦੇ ਵਾਸਤੇ ਮੈਂ ਸਵਾਲ ਆ ਮੇਰਾ ਸ਼੍ਰੋਮਣੀ ਕਮੇਟੀ ਨੂੰ ਵੀ ਤੁਹਾਡਾ ਪ੍ਰਧਾਨ, ਤੁਹਾਡਾ ਜਥੇਦਾਰ, ਕਿਸ ਦੀ ਜ਼ਬਾਨ ਖੁੱਲ੍ਹੀ? ਤੁਸੀਂ ਇਹ ਤਾਂ ਕਹਿਤਾ ਵੀ ਦਰਬਾਰ ਸਾਹਿਬ ਯੋਗਾ ਨਹੀਂ ਹੋ ਸਕਦਾ, ਸ਼ਹੀਦਾਂ ਬਾਬਾ ਦੇ ਚਲੀਸੇ ਦੁਪਹਿਰੇ ਕਪਹਿਰੇ ਚੁਪਹਿਰੇ ਇਹ ਹੋ ਸਕਦੇ ਆ, ਉਹਨਾਂ ਨੂੰ ਕੌਣ ਕੰਟਰੋਲ ਕਰੇਗਾ? ਉਦੋਂ ਜ਼ਿਆਦਾ ਵੱਡੀ ਬੇਅਦਬੀ ਤਾਂ ਸ਼੍ਰੋਮਣੀ ਕਮੇਟੀ ਕਰ ਰਹੀ ਆ। ਅਸੀਂ ਇੱਕ ਬੱਚੇ ਨੂੰ ਤਾਂ ਹਿੰਦੂ ਸਿੱਖ ਦਾ ਮੁੱਦਾ ਬਣਾਉਣ ਲਈ ਖੁਦ ਤਿਆਰ ਆ, ਸਾਡਾ ਮੀਡੀਆ ਤਿਆਰ ਆ, ਪਰ ਵੀ 368 ਜਿਹੜੇ ਸਰੂਪ ਚੋਰੀ ਆ ਕਿਸੇ ਹਿੰਦੂਆਂ ਨੇ ਕੀਤੇ ਆ? ਮੇਰਾ ਸਵਾਲ ਆ ਸ਼੍ਰੋਮਣੀ ਕਮੇਟੀ ਨੂੰ। ਜਿਹੜੇ ਉੱਥੇ ਚੰਦੋਆ ਘੁਟਾਲੇ ਹੁੰਦੇ ਆ, ਕੋਈ ਹਿੰਦੂ ਕਰਦਾ? ਜਿਹੜੇ ਉੱਥੇ ਦੇਗ ਘੁਟਾਲੇ ਹੁੰਦੇ ਆ, ਜਿਹੜੇ ਉੱਥੇ ਰੁਮਾਲਾ ਘੁਟਾਲੇ ਹੁੰਦੇ ਆ, ਜਿਹੜਾ ਉੱਥੇ ਲੱਖਾਂ ਦਾ ਗਬਨ ਹੁੰਦਾ, ਜਿਹੜੇ ਕੀ ਕੁਛ ਹੋਇਆ, ਕੀ ਗਿਣਤੀਆਂ ਕਰੀਏ, ਉਹ ਗੱਲ ਆ ਜੇ ਕੁੜਤਾ ਚੱਕਾਂਗੇ ਢਿੱਡ ਆਪਦਾ ਨੰਗਾ ਹੋਣ ਵਾਲੀ ਗੱਲ। ਛੱਡਿਆ ਕੀ ਹੈ ਸਾਡਾ? SGPC ਤੋਂ ਸਵਾਲ ਮੰਗਿਆ ਨਾ ਲੋਕਾਂ ਨੇ ਇਸ ਗੱਲ ਦਾ। ਇਸ ਕਰਕੇ ਭਰਾਵੋ, ਜਿਹੜਾ ਪਖੰਡ ਚਲਾਇਆ ਜਾ ਰਿਹਾ, ਅਸੀਂ ਕਹਿੰਦੇ ਹਾਂ ਬੱਚਾ ਕੋਈ ਗਲਤੀ ਕਰਦਾ ਉਹਨੂੰ ਸਮਝਾਓ ਪਿਆਰ ਨਾਲ, ਤਾਂ ਕਿ ਸਾਡਾ ਸੁਨੇਹਾ ਚੰਗਾ ਜਾਵੇ, ਦੁਨੀਆ ਵਿੱਚ ਜਾਵੇ। ਗੱਲਾਂ ਅਸੀਂ ਮੀਡੀਏ 'ਚ ਇੱਕ ਯੋਗਾ ਵਾਲੇ ਮੁੱਦੇ ਨੂੰ ਤਾਂ ਬਣਾਤੀ ਹਨੇਰੀ, ਤੇ 368 ਵਾਲੇ ਸਰੂਪਾਂ ਦੀ ਚੋਰੀ, ਜਿਹੜੇ ਗਾਇਬ ਹੋਏ ਉਹ ਕਿੱਥੇ ਨੇ, ਉਹਨਾਂ ਦੇ ਫੌਜਦਾਰੀ ਕੇਸਾਂ ਦਾ ਕੀ ਬਣਿਆ, ਜਿਨ੍ਹਾਂ ਨੇ ਘੁਟਾਲੇ ਕੀਤੇ ਉਹਨਾਂ ਦਾ ਕੀ ਬਣਿਆ, ਜਿਹੜੇ ਉੱਥੇ CA PA ਲਾ ਕੇ ਲੱਖਾਂ ਦੀ ਤਨਖਾਹ ਲੈ ਰਹੇ ਨੇ ਉਹਨਾਂ ਬਾਰੇ ਸ਼੍ਰੋਮਣੀ ਕਮੇਟੀ ਦਾ ਕੀ ਜਵਾਬ ਆ, ਜਿਹੜੀਆਂ ਨਜਾਇਜ਼ ਲੀਜ਼ 'ਤੇ ਜ਼ਮੀਨਾਂ ਇੱਕ ਇੱਕ ਰੁਪਈਏ 'ਤੇ ਸ਼੍ਰੋਮਣੀ ਕਮੇਟੀ ਦੀਆਂ ਦਿੱਤੀਆਂ ਉਹਨਾਂ ਦਾ ਕੌਣ ਗੱਲ ਕਰੇਗਾ। ਇਸ ਕਰਕੇ ਭਰਾਵੋ, ਸਾਡਾ ਸਭ ਦਾ ਫਰਜ਼ ਬਣਦਾ ਵੀ ਅਸੀਂ ਜਾਗੀਏ। ਇਹ ਆਪਾਂ ਸਵਾਲ ਕਰਨੇ ਆ ਕਿ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਵੀ ਜਿਹੜੇ ਆ ਤੁਸੀਂ ਚਲਾਏ ਆ ਚਲੀਸੇ ਚਲੂਸੇ ਆ, ਜਿਹੜਾ ਹੁਣ ਚੁਪਹਿਰਾ ਚਲਾ ਰਿਹਾ ਪੰਡਤ, ਉਹਨੂੰ ਕੌਣ ਪੁੱਛੇਗਾ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੀ ਰਾਏ ਦੇਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।